ਚੱਲੀ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ Shonki Dairy Farmer ਤੇ। ਤੇ ਅੱਜ ਦੀ ਆਪਣੀ ਜਿਹੜੀ ਵੀਡੀਓ ਆ ਬਣ ਜਾ ਰਹੀ ਹੈ ਮਿੱਤਰੋ ਡੱਬਵਾਲੀ ਤੋਂ ਮੱਝਾਂ ਦੀ। ਤੇ ਬਾਕੀ ਦੇਖ ਸਕਦੇ ਹੋ ਮੰਡੀ ਦਾ ਪੂਰਾ ਮਾਹੌਲ ਗਰਮ ਆਇਆ ਸੀ ਤੇ ਬਾਈ ਨੇ ਕੰਬਲ ਬਹੁਤ ਸੋਹਣੇ ਪਾਏ ਹੈਗੇ ਮੱਝ ਤੇ, ਹਨਾ। ਤੇ ਬਾਕੀ ਥਣ ਦੇਖੋ ਬਈ, ਧਾਰ ਦਾ ਜੇ ਦੱਸਿਓ ਵੀ ਇਹ ਕਿਉਂ ਦਿੰਦੇ ਹੁੰਦੇ ਆ, ਇਹਦੇ ਬਾਰੇ ਜ਼ਰੂਰ ਦੱਸਿਓ ਜੇ ਕਿਸੇ ਬਾਈ ਨੂੰ ਪਤਾ ਹੋਵੇ, ਹਨਾ। ਤੇ ਦੇਖ ਸਕਦੇ ਆ ਪੂਰੀ ਗੱਲਬਾਤ ਬਣੀ ਹੋਈ ਹੈ ਮੰਡੀ ਦੇ ਵਿੱਚ। ਤੇ ਅੱਗੇ ਦਿਖਾਉਣੇ ਚੰਗੀਆਂ ਚੰਗੀਆਂ ਜਾਤ ਦੀਆਂ ਜਾਂ ਬਰੀਡ ਦੀਆਂ ਤੁਹਾਨੂੰ ਮੱਝਾਂ। ਤੇ ਦੇਖ ਸਕਦੇ ਹੋ ਨਾ, ਦੇਖ ਧਾਰਾਂ ਦੇ ਕਿੰਨੇ ਚੰਗੀਆਂ ਮੱਝ ਦੀਆਂ, ਪੂਰੀ ਆ ਧਾਰ ਚੰਗੀ ਕੀਤੀ ਬਾਈ, ਦੁੱਧ ਪੀ ਕੇ ਚੈੱਕ ਕਰੀ ਜਾਂਦਾ ਟੇਸਟ। ਤੇ ਪੂਰੀ ਗੱਲਬਾਤ ਆ ਹਨਾ, ਤੇ ਐਂਡ ਗੱਲਬਾਤ ਆ ਜੀ ਪੂਰੀ। ਧਾਰ ਗੰਨੇ ਵਰਗੀ ਆ ਬਈ, ਇਹਨੂੰ ਕਹਿੰਦੇ ਆ ਗੰਨੇ ਵਰਗੀ ਧਾਰ, ਹਨਾ। ਤੇ ਬਾਕੀ ਦੇਖ ਸਕਦੇ ਹੋ ਵੀ ਇਹ ਮੱਝਾਂ ਪੂਰਾ ਟੌਪ ਕੁਆਲਿਟੀ ਦੀਆਂ ਹੁੰਦੀਆਂ। ਸਾਡਾ ਕੰਮ ਹਨਾ ਮੱਝਾਂ ਦਿਖਾਉਣਾ ਤੇ ਬਾਕੀ ਤੁਹਾਡਾ ਕੰਮ ਖਰੀਦਣਾ ਤੇ ਆਪਦੀ ਪਰਖ ਨਾਲ ਮੱਝਾਂ ਖਰੀਦਣੀਆਂ ਹੈਗੀਆਂ। ਤੇ ਪੂਰਾ ਮਾਹੌਲ ਬਣਿਆ ਹੋਇਆ ਮੰਡੀ ਦਾ ਅੱਜ। ਤੇ ਸਾਰੇ ਭਰਾਵਾਂ ਦਾ ਬਾਅਦ ਦੇਖੋ ਵੀ ਤਾਜ਼ੀ ਸੂਈ ਆ ਤੇ ਸੀਲ ਦੇਖੋ ਹਨਾ, ਉਹੀ ਖੜੀ ਹੈਗੀ। ਤੇ ਜਿਹੜੀਆਂ ਜੇ ਆਪਾਂ ਮੱਝਾਂ ਦੀ ਗੱਲ ਕਰੀਏ ਤਾਂ ਇਕੱਲੇ ਪੰਜਾਬ ਦੇ ਨਹੀਂ, ਹਰਿਆਣਾ, ਰਾਜਸਥਾਨ ਸਾਰਿਆਂ ਦੀਆਂ ਆਉਂਦੀਆਂ ਹੈਗੀਆਂ। ਤੇ ਬਾਕੀ ਸਾਰਿਆਂ ਦੀਆਂ ਆਉਂਦੀਆਂ ਹਨਾ। ਤੇ ਆਹ ਮੱਝ ਦੇ ਬਾਰੇ ਦਿਖਾਉਣੇ ਆ ਤੁਹਾਨੂੰ ਪੂਰੀਆਂ ਚੰਗਾ ਚੰਗਾ ਜਾਤ ਦੀਆਂ ਬਰੀਡ ਦੀਆਂ ਮੱਝਾਂ। ਤੇ ਬਾਕੀ ਸਾਰੇ ਭਰਾ ਨੂੰ ਆਪਾਂ ਕਹਿਣਾ ਚਾਹੁੰਦੇ ਵੀ ਕਹਿੰਦੇ ਬੂਰੀ ਮੱਝ ਬਈ ਬੂਰੀ, ਆਹ ਦੇਖੋ ਬੂਰੀ ਮੱਝ ਤੇ ਪੂਛ ਵੀ ਧਰਤੀ ਨਾਲ ਟੱਚ ਕਰਦੀ ਆ ਮੱਝ ਦੀ, ਦੇਖ ਸਕਦੇ ਹੋ ਹਨਾ। ਤੇ
ਫਿਰ ਆਪ ਕਹਿ ਦੋ ਜੀ।
ਬਾਕੀ ਆਹ ਦੇਖੋ ਬੂਰੀ ਮੱਝ ਆ ਵੀ, ਜਿਹੜੇ ਕਹਿੰਦੇ ਬੂਰੀ ਦੇ ਫੈਨ ਆ ਜਾਂ ਬੂਰੀ ਮਿਲਦੀ ਨਹੀਂ, ਤਾਂ ਬੂਰੀ ਵੀ ਮਿਲ ਜਾਂਦੀ ਹੈ ਵੀ ਜੇ ਲੈਣੀ ਹੋਵੇ ਤਾਂ। ਬਾਕੀ ਵਧੀਆ ਵਧੀਆ ਟਾਈਟਲ ਆ ਜਾਂ ਸਾਰੇ ਭਰਾਵਾਂ ਲਈ ਗੱਲਬਾਤ ਐਂਡ ਆ ਜਾਂ ਕਰਦੇ ਆ ਹਨਾ, ਵੀ ਜਿਹੜੇ ਭਰਾ ਆਉਂਦੇ ਆ ਮੰਡੀ ਤੇ। ਤੇ ਇਹਦੀ ਲੋਕੇਸ਼ਨ ਪੁੱਛਦੇ ਸੀਗੇ ਵੀ ਡੱਬਵਾਲੀ ਮੰਡੀ ਆ, ਹਰੇਕ ਐਤਵਾਰ ਨੂੰ ਹੁੰਦੀ ਆ ਇਹ। ਲੋਕੇਸ਼ਨ ਦੀ ਗੱਲ ਕਰਦੇ ਆ ਤੇ ਬਾਕੀ ਤਾਂ ਬਈ ਦੇਖੋ ਪੂਰਾ ਮੰਡੀ ਦਾ ਮਾਹੌਲ ਗਰਮ ਹੋਇਆ ਪਿਆ ਤੇ ਅੱਜ ਪੂਰੀ ਗਾਹਕ ਗੂਹਕ ਦੀ ਗੱਲਬਾਤ ਸੀਗੀ, ਐਂਡ ਸੀਗੀ। ਤੇ ਬਾਕੀ ਦਿਖਾਉਣੇ ਆ ਤੁਹਾਨੂੰ ਅੱਗੇ ਚੱਲ ਕੇ ਆਪਾਂ ਰੰਗ ਢੰਗ ਮੰਡੀ ਦੇ। ਤੇ ਪੂਰਾ ਦੇਖ ਸਕਦੇ ਹੋ Shonki Dairy Farmer ਤੇ ਦੇਖ ਸਕਦੇ ਹੋ ਹਨਾ। ਬਾਕੀ ਭਰਾਵਾਂ ਦੇ ਇਧਰੋਂ ਚੱਲਦੇ ਆ, ਇੱਧਰ ਨੂੰ ਆ ਜਾ, ਇੱਧਰ ਚੱਲਦੇ ਆ ਹਨਾ। ਤੇ ਬਾਕੀ ਦੇਖੋ ਹਨਾ ਪੂਰੇ ਨਜ਼ਾਰੇ ਆ, ਗੱਲਬਾਤ ਆ ਤੇ ਐਂਡ ਗੱਲਬਾਤ ਆ। ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਜਿਹੜੇ ਭਰਾ ਆਪਣੇ ਦੇਖਦੇ ਆਗੇ ਜਾਂ ਬੋਲਦੇ ਆਗੇ ਹੈਂ। ਤੇ ਚੱਲਦੇ ਆਗੇ ਮੰਡੀ ਦੇ ਵਿੱਚ, ਆਉਂਦੇ ਜਾਂਦੇ ਰਿਹਾ ਕਰੋ ਵੀ। ਇਕੱਲੀਆਂ ਮੱਝ ਚ ਪੰਜਾਬ ਦੀਆਂ ਨਹੀਂ, ਹਰਿਆਣੇ ਦੀਆਂ, ਰਾਜਸਥਾਨ ਦੀਆਂ, ਸਾਰੇ ਤਰ੍ਹਾਂ ਸਟੇਟਾਂ ਦੀਆਂ ਮੱਝਾਂ ਹੁੰਦੀਆਂ ਹੈਗੀਆਂ। ਤੇ ਜਿਹੜੇ ਵੀ ਮਤਲਬ ਆਉਣਾ ਚਾਹੁੰਦੇ ਆ, ਆਇਆ ਕਰੋ ਮੰਡੀ ਤੇ ਤੇ ਦੇਖਿਆ ਕਰੋ ਹਨਾ। ਤੇ ਪੂਰਾ ਇਕੱਠ ਆ ਮੰਡੀ ਦੇ ਵਿੱਚ, ਅੱਜ ਮਾਹੌਲ ਬਣਿਆ ਹੋਇਆ ਮੰਡੀ ਦਾ।
ਨਾ ਦੇਖ ਸਕਦੇ ਹੋ, ਦੇਖੋ ਝੋਟੀ ਹੈਗੀ ਪਹਿਲਣ ਤੇ ਕੁੰਡੀ ਆ, ਪੂਰੇ ਥਣ ਥੁਣ, ਪੂਰੀ ਗੱਲਬਾਤ ਹੈਗੀ। ਤੇ ਵਿੱਚ ਇੱਕ ਗਾਂ ਵੀ ਬੰਨੀ ਵੀ, ਲਾਈਵ ਸੌਦਾ ਹੋਈ ਜਾਂਦਾ ਹੈਗਾ। ਇਹ ਦੇਖੋ, ਲਾਈਵ ਸੌਦਾ ਕਰਨ ਦਾ ਇੱਕ ਤਰੀਕਾ ਹੁੰਦਾ ਹੈਗਾ, ਜਿਹਦੇ ਵਿੱਚ ਹੱਥ ਲੁਕੋ ਕੇ ਕਰਦੇ ਹੁੰਦੇ ਹੈਗੇ, ਦਿਖਾਉਂਦੇ ਨਹੀਂ ਕਿਸੇ ਨੂੰ ਅਸੀਂ ਸਿਸਟਮ ਕੀ ਕਰਦੇ।